ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਸਟਾਫ ਪਹੁੰਚੇ ਜੀ, ਪੰਜਾਬ ਰੋਡਵੇਜ ਤੋਂ, ਰੋਪੜ ਤੋਂ ਸਟਾਫ ਪਹੁੰਚੇ ਜੀ, ਸਾਰਿਆਂ ਨੂੰ ਜੀ ਆਇਆਂ ਆਖਦੇ ਜੀ, welcome ਆਖਦੇ ਆ ਜੀ। ਓ ਜੀ ਆਇਆਂ ਨੂੰ, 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 ਸਾਰਿਆਂ ਵੱਲੋਂ ਜੀ ਆਇਆਂ ਨੂੰ। ਤਾੜੀ ਮਾਰ ਦਿਓ ਜੀ ਉਧਰ।
AITUC ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
AITUC ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਹਾਂਜੀ, ਸੋਨੇ ਦੀ ਗੁੱਠੀ ਪਾ ਕੇ ਸਨਮਾਨਿਤ ਕਰ ਰਹੇ ਆ ਤੇ ਮੋਮੈਂਟੋ ਅਤੇ ਲੋਈ ਦੇ ਕੇ ਸਨਮਾਨਿਤ ਕਰ ਰਹੇ ਆ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਧੰਨਵਾਦ ਜੀ।
ਸਾਡੀ ਫੋਟੋ ਲੈ ਲਈ ਵਿੱਚ। 2 ਮਿੰਟ, 2 ਮਿੰਟ।
ਮੈਂ ਖੜਾ ਇੱਧਰ ਹੋ ਗਿਆ।
ਤੇ ਵਿਜੇ ਸ਼ਰਮਾ ਜੀ ਦੇ ਪੀਏ ਸਾਹਿਬ ਪਹੁੰਚੇ ਕੁਲਦੀਪ ਸਿੰਘ ਜੀ ਅਤੇ ਸਾਡੇ ਸਰਦਾਰ ਜਸਵਿੰਦਰ ਗੋਲਡੀ ਜੀ।
ਵੱਲੋਂ ਇਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ। ਗੁਰੂ ਮਹਾਰਾਜ ਡੇਰਾ ਬਾਬਾ ਗੁਸਾਈਆਂ ਵਾਲੇ ਇਹਨਾਂ ਦੇ ਪਰਿਵਾਰ ਨੂੰ, ਚਮਨ ਲਾਲ ਪ੍ਰਧਾਨ ਜੀ ਨੂੰ ਚੜ੍ਹਦੀਆਂ ਕਲਾ ਬਖਸ਼ੇ। ਮੁਲਵਾ ਸਾਹਿਬ, ਤੁਸੀਂ ਵੀ ਆ ਜਾਓ ਜੀ ਇੱਧਰ ਨੂੰ। ਐ ਨਾ ਕਰੋ, ਹੁਣ ਤੁਹਾਡੇ ਮੈਂਬਰ ਬਣ, ਇੱਧਰ ਆ ਜਾਓ।
ਹਾਂਜੀ, ਹੋ ਜਾਓ ਜੀ ਅੱਗੇ।
ਪਟਿਆਲੇ ਤੋਂ ਜੀਜਾ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ।
ਇੱਥੇ ਪਹੁੰਚੀ ਸਾਰੀ ਸੰਗਤ, ਮੇਰੀਆਂ ਮਾਤਾਵਾਂ, ਭੈਣਾਂ, ਭਰਾ ਤੇ ਬਜ਼ੁਰਗ ਤੇ ਇਲਾਕੇ ਦੇ ਸਾਰੇ ਹੀ ਪਤਵੰਤੇ ਸੱਜਣ, ਮੋਹਤਬਰ ਸੱਜਣ, ਸਾਰਿਆਂ ਨੂੰ ਪਹਿਲਾਂ ਤਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤਰ੍ਹਾਂ ਨਾਲ ਖੁਸ਼ੀਆਂ ਭਰਾ ਦਿਨ ਵੀ ਹੈ ਵੀ ਸਾਡੇ ਚਮਨ ਲਾਲ ਜੀ ਆਪਦੇ ਰੁਝੇਵਿਆਂ ਤੋਂ ਫ੍ਰੀ ਹੋ ਗਏ ਤੇ ਪਾਰਟੀ ਦਾ ਤੇ ਸਾਡਾ ਕੰਮ ਕਰਨ ਲਈ ਹੋਰ ਵੀ ਜ਼ਿਆਦਾ ਸਮਾਂ ਸਾਨੂੰ ਦੇਣਗੇ, ਇਹ ਸਾਨੂੰ ਵਿਸ਼ਵਾਸ ਹੈ। ਤੇ ਰਿਟਾਇਰ ਹੋਣ ਤੋਂ ਬਾਅਦ ਬੇਸ਼ੱਕ ਜ਼ਿੰਦਗੀ ਬੜੀ ਬਦਲ ਜਾਂਦੀ ਹੈ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਆਪਾਂ ਦਫ਼ਤਰ ਜਾਂ ਕੰਮਾਂ ਦੇ ਵਿੱਚ ਆਪਾਂ ਰਹਿੰਦੇ ਹਾਂ, ਲੋਕਾਂ ਦੇ ਵਿੱਚ ਰਹਿੰਦੇ ਹਾਂ, ਰਿਟਾਇਰਮੈਂਟ ਤੋਂ ਬਾਅਦ ਕਈ ਵਾਰ ਬੰਦਾ ਘਰੇ ਬੱਝ ਕੇ ਰਹਿ ਜਾਂਦਾ, ਪਰ ਚਮਨ ਲਾਲ ਜੀ ਦੀ ਸ਼ਖਸੀਅਤ, ਇਹਨਾਂ ਦਾ ਸੁਭਾਅ ਉਦਾਂ ਦਾ ਨਹੀਂ ਹੈ। ਇਹ ਬੜੇ ਮਿਲਾਪੜੇ ਸੁਭਾਅ ਦੇ ਮਾਲਕ ਨੇ, ਲੋਕਾਂ ਨਾਲ ਪਿਆਰ ਤੇ ਲੋਕਾਂ ਦੇ ਸੁੱਖਾਂ ਦੁੱਖਾਂ ਦੇ ਭਾਈਵਾਲ ਬਣ ਕੇ ਚੱਲਣ ਵਾਲੇ ਇਨਸਾਨ ਨੇ। ਤੇ ਇਹੋ ਜਿਹੇ ਸ਼ਖਸ ਲਈ ਰਿਟਾਇਰਮੈਂਟ ਹੋਵੇ ਜਾਂ ਜੁਆਇਨਿੰਗ ਡੇ ਹੋਵੇ, ਸਭ ਇੱਕ ਬਰਾਬਰ ਹੈ। ਅਸੀਂ ਪੂਰੇ ਕੁਰਾਲੀ ਸ਼ਹਿਰ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਵੀ ਇੰਨਾ ਲੰਬਾ ਸਮਾਂ ਇਹਨਾਂ ਨੇ ਸੇਵਾਵਾਂ ਦਿੱਤੀਆਂ। ਸਰਕਾਰੀ ਮਹਿਕਮੇ ਦੇ ਵਿੱਚ ਬੜਾ ਔਖਾ ਹੁੰਦਾ ਕੰਮ ਕਰਨਾ, ਪਰ ਧੰਨਵਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਪਰਿਵਾਰ ਦਾ ਧੰਨਵਾਦ, ਉਹਨਾਂ ਨੂੰ ਮੁਬਾਰਕਾਂ ਤੇ ਪਰਮਾਤਮਾ ਤੁਹਾਡੇ ਪਰਿਵਾਰ ਦੀ ਚੜ੍ਹਦੀ ਕਲਾ ਬਣਾਈ ਰੱਖੇ। ਧੰਨਵਾਦ।
ਬਾਈ ਜਿੰਨੇ ਵੀ ਇੱਥੇ ਆਏ ਆ, ਚਾਹੇ ਇਹਨਾਂ ਦੇ ਸਹਿ ਕਰਮਚਾਰੀ ਆ, ਚਾਹੇ ਇਹਨਾਂ ਦੇ ਪਰਿਵਾਰ ਵਾਲੇ, ਤੇ ਮੈਂ ਸਾਰਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਇਹਨਾਂ ਦੀ ਰਿਟਾਇਰਮੈਂਟ ਦੀ। ਬਾਕੀ ਜਿਵੇਂ ਬਾਈ ਜੀ ਕਹਿ ਕੇ ਗਏ ਸੀਗੇ ਬਈ ਮੇਰੇ ਫਾਦਰ ਸਾਹਿਬ ਵੀ ਸੈਂਟਰ ਗੌਰਮੈਂਟ ਦੇ EMPLOYEE ਰਹੇ ਆ। ਮੈਂ ਜਿਵੇਂ ਚਮਨਾ ਜੀ ਆ, ਸਾਡੇ ਪ੍ਰਧਾਨ ਜੀ, ਇਹ ਉਹ ਬੰਦੇ ਆ ਜਿਹੜੇ ਗੌਰਮੈਂਟ ਸਰਵਿਸ 'ਚ ਰਹਿੰਦੇ ਹੋਏ, ਸਰਕਾਰ ਜਿਹੜੀ ਮਰਜ਼ੀ ਹੋਵੇ, ਯੋਧਿਆਂ ਵਾਂਗਣ ਕੰਮ ਕਰਦੇ ਰਹੇ ਆ ਨਿਡਰ ਹੋ ਕੇ। ਔਰ ਮੈਂ ਤੁਹਾਨੂੰ ਦੱਸ ਦਵਾਂ, ਜਦੋਂ ਬੰਦਾ ਗੌਰਮੈਂਟ EMPLOYEE ਹੁੰਦਾ ਨਾ, ਪ੍ਰੋਟੋਕੋਲ ਇੱਕ ਤੈਅ ਹੁੰਦਾ ਵੀ ਇਹ ਤੋਂ ਬਾਹਰ ਜਾ ਕੇ ਗੱਲ ਕਰੂਗਾ ਤਾਂ ਉਹਨੂੰ ਸਸਪੈਂਡ, ਡਿਸਮਿਸ ਜਾਂ ਟਰਾਂਸਫਰ ਕਰ ਦੇਣਾ। ਪਰ ਮੈਂ ਸਮਝਦਾ ਅੱਜ ਚਮਨਾ ਪ੍ਰਧਾਨ ਜੀ ਦਾ ਆਜ਼ਾਦੀ ਦਾ ਦਿਨ ਹੈ। ਅੱਜ ਤੋਂ ਇਹਨਾਂ ਦਾ ਜਿਹੜਾ ਯੁੱਧ ਆ ਉਹ ਸ਼ੁਰੂ ਹੋ ਗਿਆ, ਗਰੀਬਾਂ ਪ੍ਰਤੀ ਖੜਨ ਦਾ, ਭਾਈਚਾਰੇ ਪ੍ਰਤੀ ਖੜਨ ਦਾ, ਜ਼ਰੂਰਤਮੰਦਾਂ ਲਈ ਖੜਨ ਦਾ। ਸੋ ਇਹ ਪਹਿਲਾਂ ਤੋਂ ਇਸ ਚੀਜ਼ ਲਈ ਮਤਲਬ ਚੱਲਦੇ ਰਹੇ ਆ, ਪਰ ਹੁਣ ਉਹ ਸਮਾਂ ਆ ਗਿਆ ਜਦੋਂ ਬਿਲਕੁਲ ਹੀ ਆਜ਼ਾਦ ਹੋ ਕੇ ਇਹਨਾਂ ਨੇ ਮਤਲਬ ਪ੍ਰੋਟੋਕੋਲ ਤੋਂ ਹਟ ਕੇ ਜਿਹੜੀ ਸੇਵਾ, ਉਹ ਹਲਕੇ ਦੀ ਸੇਵਾ ਕਰਨੀ ਹੈ। ਸੋ ਇਹਨਾਂ ਨੂੰ ਮੈਂ ਫੇਰ ਤੋਂ ਇੱਕ ਵਾਰੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਆਪਣੇ ਜਿੱਥੇ ਵੀ ਸਾਡੇ ਭਰਾ ਨੂੰ ਲੋੜ ਹੋਏਗੀ, ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਧੰਨਵਾਦ ਜੀ।
ਜੀ। ਇੱਧਰ ਸਾਡੇ ਰਕੇਸ਼ ਕਾਲੀਆ ਜੀ ਨੂੰ ਬੇਨਤੀ ਹੈ ਜੀ, ਉਹ ਵੀ ਆਣਗੇ।
ਅੱਜ ਦੇ ਇਸ ਚਮਨ ਲਾਲ ਜੀ ਦਾ ਜਿਹੜਾ ਕਿ ਇੱਕ ਬਹੁਤ ਉਹਨਾਂ ਲਈ ਮੁਬਾਰਕ ਦਿਨ ਹੈ। ਲੰਮਾ ਟਾਈਮ ਆਪਣਾ ਰੋਡਵੇਜ਼ ਦੇ ਵਿੱਚ ਨੌਕਰੀ ਕਰਨ ਦੇ ਦੌਰਾਨ ਇਹਨਾਂ ਨੇ ਜੋ ਵੀ ਸਮਾਜ ਪ੍ਰਤੀ ਜਾਂ ਆਪਣੀ ਅਦਾਰੇ ਪ੍ਰਤੀ ਸੇਵਾ ਕੀਤੀ, ਉਹ ਤੇ ਅੱਜ ਇਹ ਸੇਵਾ ਮੁਕਤ ਹੋ ਰਹੇ ਹੈ। ਵਧਾਈ ਦਿੰਦਾ ਇਹਨਾਂ ਨੂੰ, ਜਿਹੜੇ ਆਪਣੀ ਲੰਮੀ ਪਾਰੀ, ਬੇਦਾਗ ਪਾਰੀ ਖੇਡ ਕੇ ਆਏ ਹੈ ਤੇ ਅਰਦਾਸ ਕਰਦਾ ਕਿ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਜਿਹੜੀ ਹੁਣ ਇਹ ਨਵੀਂ ਇੱਕ ਅੱਜ ਤੋਂ ਬਾਅਦ ਮੈਂ ਤਾਂ ਕਹੂੰਗਾ ਇਹ ਸਾਡੀ ਪਾਰਟੀ ਦੇ ਥੰਮ੍ਹ ਨੇ, ਹੁਣ ਪਾਰਟੀ ਦੇ ਵਿੱਚ ਵੀ ਇਹ ਖੁੱਲ੍ਹ ਕੇ ਸਾਡੀ 'ਚ ਵਿਚਰਨਗੇ। ਜਿਵੇਂ ਰੋਡਵੇਜ 'ਚ ਸੇਵਾ ਕਰਕੇ ਆਏ, ਐਸੇ ਤਰ੍ਹਾਂ ਹੁਣ ਇਹ ਸਮਾਜ ਦੀ, ਇੱਥੇ ਆਪਣੇ ਸਮਾਜ ਦੀ ਸੇਵਾ ਕਰਨਗੇ। ਤੇ ਆਜ਼ਾਦ ਹੋ ਕੇ, ਪਹਿਲਾਂ ਇਹ ਸਾਡੇ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਸੀ ਤਾਂ ਥੋੜ੍ਹਾ ਜਿਹਾ ਪਿੱਛੇ ਰਹਿਣਾ ਪੈਂਦਾ ਸੀ ਇਹਨਾਂ ਨੂੰ ਗੌਰਮੈਂਟ ਜੌਬ 'ਚ ਹੋਣ ਦੇ ਬਾਅਦ ਕਰਕੇ, ਪਰ ਹੁਣ ਇਹ ਖੁੱਲ੍ਹ ਕੇ ਸਾਡੀ ਪਾਰਟੀ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣਗੇ। ਇਹਨਾਂ ਨੂੰ ਵਧਾਈ ਦਿੰਦਾ ਤੇ ਬਹੁਤ ਜਲਦ ਇਹਨਾਂ ਨੂੰ ਅਸੀਂ ਆਪਣੀ ਪਾਰਟੀ ਦੇ ਵਿੱਚ ਸਲਾਹ ਕਰਕੇ ਕੋਈ ਅਹੁਦਾ ਵੀ ਵਧੀਆ, ਹਾਈ ਕਮਾਂਡ ਨਾਲ ਸਲਾਹ ਕਰਕੇ ਇਹਨੂੰ ਪਾਰਟੀ ਦੇ ਵਿੱਚ ਅਹੁਦਾ ਵੀ ਅਸੀਂ ਦੇਣ ਲੱਗੇ ਹਾਂ। ਤੇ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਤੇ ਸ਼੍ਰੀ ਵਾਲਮੀਕੀ ਜੀ ਕਿਰਪਾ ਕਰਨ, ਹੁਣ ਇਹ ਸਮਾਜ ਲਈ ਵਿਹਲੇ ਹੋ ਕੇ ਸਮਾਜ ਲਈ ਪ੍ਰੋਪਰ ਸੇਵਾ ਕਰਨ। ਇੰਨਾ ਕੁ ਕਹਿੰਦਾ ਹੋਇਆ ਫੇਰ ਦੁਬਾਰਾ ਇਹਨਾਂ ਨੂੰ ਜਿਹੜੀ ਸੇਵਾ ਕਰਕੇ ਆਏ ਉਹਦੇ ਲਈ ਵਧਾਈ ਦਿੰਦਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।
ਸਾਡੇ ਭਰਾ ਚਮਨ ਲਾਲ ਜੀ ਬੜੀ ਦੇਰ ਤੋਂ ਜਾਣਦੇ ਆ, ਬੜੀ ਪਾਰਟੀ ਵਿੱਚ, ਸਰਕਾਰ ਦੇ ਵਿੱਚ ਨੌਕਰੀ ਕਰਦੇ ਹੋਏ ਫਿਰ ਵੀ ਪਾਰਟੀ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਨੇ। ਮੈਂ ਪੂਰੇ ਜ਼ੋਰ ਨਾਲ ਇਹ ਕਹਿ ਸਕਦਾ, ਮੇਰੇ ਨਾਲੋਂ ਪਹਿਲਾਂ ਜਿਵੇਂ ਗੋਲਡੀ ਜੀ ਦੱਸ ਕੇ ਗਏ ਨੇ, ਉਹ ਇਸ਼ਾਰਾ ਕਰਕੇ ਗਏ ਨੇ ਵੀ ਸੇਵਾ ਦਾ, ਕੁਰਾਲੀ ਦੀ ਸੇਵਾ ਕਰਨ ਦਾ। ਸੋ ਅਸੀਂ ਤਾਂ ਪਹਿਲਾਂ ਹੀ ਇਹਨੂੰ ਆਪਦਾ ਬਣਾਇਆ ਹੋਇਆ, ਇਹ ਸਾਡਾ ਬਣਿਆ ਹੋਇਆ। ਚਾਹੇ ਮੈਂ 22 ਦਾ ਇਲੈਕਸ਼ਨ ਉਰੇ ਤੋਂ ਹਾਰ ਕੇ ਗਿਆ ਵਿਧਾਨ ਸਭਾ ਦਾ, ਪਾਰਲੀਮੈਂਟ ਵਿੱਚ ਅਸੀਂ ਇਲੈਕਸ਼ਨ ਜਿੱਤੇ ਆ ਖੈੜ ਸੀਟ ਤੋਂ। ਸੋ ਜਦ ਵੀ ਨਾਲ ਸੀ, ਅੱਜ ਵੀ ਨਾਲ ਹੈ, ਪਹਿਲਾਂ ਵੀ ਨਾਲ ਰਿਹਾ। ਸੋ ਬੜੀ ਖੁਸ਼ੀ ਹੋਈ ਆ ਸਾਨੂੰ, ਸਾਡੇ ਭਰਾ ਨੇ ਨੌਕਰੀ ਕੀਤੀ। ਨੌਕਰੀ ਦੇ ਵਿੱਚ ਜਿਹੜੇ ਇਹਨਾਂ ਦੇ ਟਰਾਂਸਪੋਰਟ ਦੇ ਮੁਲਾਜ਼ਮ ਸਾਹਿਬਾਨ, ਮੁਲਾਜ਼ਮ ਦੇ ਜਿਹੜੇ ਵਰਕਰ ਸਾਹਿਬਾਨ ਦੀ ਯੂਨੀਅਨ ਹੈ, ਉਹਨਾਂ ਨੇ ਇਹਨਾਂ ਦੇ ਵਾਸਤੇ ਚੰਗੇ ਲਫ਼ਜ਼ ਕਹਿਣੇ। ਇੱਕ ਚੰਗੀ ਨੌਕਰੀ ਕਰਕੇ ਯਾਨੀ ਰਿਟਾਇਰਮੈਂਟ ਹੋਣੀ, ਇਹ ਕੁਝ ਪਰਮਾਤਮਾ ਦੀ ਦੇਣ ਹੁੰਦੀ ਹੈ। ਜਿਹੜੇ ਲੋਕ ਸੇਵਾਦਾਰ ਹੁੰਦੇ ਨੇ, ਪਬਲਿਕ ਦੀ ਸੇਵਾ ਕਰਦੇ ਨੇ, ਵਿਚਰਦੇ ਰਹਿੰਦੇ ਨੇ ਸੇਵਾ ਵਿੱਚ, ਇਹ ਉਸ ਇਨਸਾਨਾਂ ਦੀ ਗੱਲ ਹੁੰਦੀ ਹੈ। ਨਹੀਂ ਤਾਂ ਅਸੀਂ ਕਈ ਦੇਖਦੇ ਹਾਂ ਸਰਕਾਰੀ ਨੌਕਰੀਆਂ ਵਾਲੇ ਕੋਈ ਸਸਪੈਂਡ ਹੋ ਜਾਂਦਾ, ਕੋਈ ਡਿਸਮਿਸ ਹੋ ਜਾਂਦਾ, ਪੁੱਠੇ ਕੰਮਾਂ ਵਿੱਚ ਪੈ ਜਾਂਦੇ ਆ। ਆਹ ਹੁਣੇ ਦੇਖਿਆ ਤੁਸੀਂ, ਇੱਕ ਪੁਲਿਸ ਦੀ ਹੈੱਡ ਗਰਲ ਹੈੱਡ ਕਾਂਸਟੇਬਲ, ਉਹਨੇ ਨਸ਼ੇ ਵੇਚਦੀ ਫੜ ਲਈ। ਸੋ ਇਹ ਭਰਾ ਤੇ ਕੋਈ ਇਹੋ ਜਿਹਾ ਧੱਬਾ, ਕੋਈ ਇਹੋ ਜਿਹਾ ਨੌਕਰੀ ਦੇ ਟਾਈਮ ਵੀ ਇਹਨੇ ਕਲੈਰੀਕਲ ਮਿਸਟੇਕ ਕਰ ਲਈ ਜਾਂ ਹੋਰ ਕਰ ਲਈ, ਉਹ ਨਹੀਂ ਹੈ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਇੱਕ ਸਾਫ਼ ਸੁਥਰੀ ਛਵੀ ਦੇ ਨਾਲ ਕਿਸੇ ਨੇ ਰਿਟਾਇਰ ਹੋਣਾ, ਇਹ ਪਰਮਾਤਮਾ ਦੀ ਦੇਣ ਹੈ। ਸੋ ਮੈਨੂੰ ਪਤਾ ਪਰਮਾਤਮਾ ਇਹੋ ਜਿਹੇ ਇਨਸਾਨਾਂ ਦੇ ਉੱਤੇ ਮਿਹਰ ਭਰਿਆ ਹੱਥ ਹਮੇਸ਼ਾ ਰੱਖਦਾ ਤੇ ਅੱਗੇ ਵੀ ਰੱਖੂਗਾ। ਸੋ ਮੈਂ ਇਹਨੂੰ ਅੱਜੇ welcome ਕਰਦਾ ਵੀ ਜਿਹੜਾ ਪਹਿਲਾਂ ਲੁਕ ਛਿਪ ਕੇ ਸਾਡੀ ਕਾਂਗਰਸ ਦੀ ਸਪੋਰਟ ਕਰਦਾ ਸੀ ਸਾਡਾ ਭਰਾ, ਹੁਣ ਵੱਧ ਚੜ੍ਹ ਕੇ ਨੰਗੇ ਹੋ ਕੇ ਕਾਂਗਰਸ ਦੀ ਸਪੋਰਟ ਕਰੇ। ਸੋ ਇਹਨਾਂ ਲਫ਼ਜ਼ ਨਾਲ ਮੈਂ ਤੁਹਾਡਾ ਸਾਰਿਆਂ ਦਾ ਆਇਆ ਹੋਇਆ ਧੰਨਵਾਦ ਕਰਦਾ, ਆਪਦੇ ਭਰਾ ਚਮਨ ਲਾਲ ਦਾ ਔਰ ਇਹਨਾਂ ਦੇ ਪਰਿਵਾਰ ਦਾ ਮੈਂ ਅਤੀ ਧੰਨਵਾਦੀ ਹਾਂ। ਔਰ ਇਸ ਪਰਿਵਾਰ ਨੂੰ ਮੈਂ ਕਹਿੰਦਾ, ਜਿਸ ਤਰ੍ਹਾਂ ਸੇਵਾ ਇਹਨਾਂ ਨੇ ਟਰਾਂਸਪੋਰਟ ਵਿੱਚ ਕੀਤੀ ਆ, ਉਸੇ ਤਰ੍ਹਾਂ ਹੁਣ ਸਾਡੀ ਪਾਰਟੀ ਦੀ ਵੀ ਸੇਵਾ ਕਰਨ ਵਾਸਤੇ ਇਹਨਾਂ ਨੂੰ ਆਜ਼ਾਦ ਕਰ ਦਿਓ ਪਰਿਵਾਰ ਵੱਲੋਂ, ਜੋ ਇਹ ਵੱਧ ਚੜ੍ਹ ਕੇ ਸਾਡੀ ਪਾਰਟੀ ਦੀ ਸੇਵਾ ਕਰਦੇ ਰਹੇ। ਸੋ ਤੁਹਾਡਾ ਸਾਰਿਆਂ ਦਾ ਮੈਂ ਜੀ ਆਇਆਂ, welcome ਤੇ ਧੰਨਵਾਦ ਕਰਦਾ ਹਾਂ। ਜੈ ਹਿੰਦ।
ਉਹਨਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦੀ ਮਦਦ ਕੀਤੀ ਹੈ ਬਿਨਾਂ ਡਰ ਤੇ, ਚਾਹੇ ਸਰਕਾਰ ਦੇ ਵਿੱਚ ਡਿਊਟੀ ਦੇ ਰਹੇ ਤੇ, ਪਰ ਉਹਨਾਂ ਨੇ ਪਾਰਟੀ ਦਾ ਪ੍ਰੋਗਰਾਮ ਕੋਈ ਨਹੀਂ ਛੱਡਿਆ। ਉਹ ਹਮੇਸ਼ਾ ਹੀ ਪਾਰਟੀ ਵਾਸਤੇ ਸਰਗਰਮ ਰਹੇ ਹੈ।
ਇਸ ਫੰਕਸ਼ਨ ਦੇ ਜੋ ਮੁੱਖ ਮਹਿਮਾਨ ਹਨ ਚਮਨ ਲਾਲ ਜੀ ਤੇ ਉਹਨਾਂ ਦੇ ਮਹਿਕਮੇ ਤੋਂ ਜੋ ਅਫਸਰ ਸਾਹਿਬਾਨ, ਉਹਨਾਂ ਦੇ ਸਾਥੀ ਸਾਹਿਬਾਨ ਆਏ ਹਨ, ਵਿਜੇ ਕੁਮਾਰ ਟਿੰਕੂ ਜੀ, ਕਾਲੀਆ ਜੀ, ਉਲਵਾ ਜੀ, ਮੈਂ ਸਭ ਦਾ ਇੱਥੇ ਆਉਣ ਤੇ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਡੇ ਇੱਕ ਵੱਡੇ ਭਰਾ ਦੀ ਰਿਟਾਇਰਮੈਂਟ ਤੇ ਸਾਰੇ ਇਕੱਠੇ ਹੋ ਕੇ ਉਸ ਦੀ ਜੋ ਆਲਮੋਸਟ 40 ਸਾਲਾਂ ਦੀ ਜੋ ਮਹਿਕਮੇ 'ਚ ਕਾਰਗੁਜ਼ਾਰੀ ਹੈ, ਉਹਦੇ ਬਾਰੇ ਤੁਸੀਂ ਚਾਨਣਾ ਪਾਇਆ। ਸ਼ਹਿਰ ਤਾਂ ਇਹਨਾਂ ਬਾਰੇ ਪਹਿਲਾਂ ਹੀ ਜਾਣਦਾ ਹੈ ਕਿ ਇਹ ਜੁਝਾਰੂ ਤੇ ਨਿਡਰ ਨੇ। ਜੋ ਕੰਮ ਇਹਨਾਂ ਨੂੰ ਸੰਭਾਲਦੇ ਹੋ ਤੇ ਪੂਰੀ ਤਨਦੇਹੀ ਨਾਲ, ਬੜੀ ਸਥਿਰਤਾ ਨਾਲ ਉਸ ਗੱਲ ਨੂੰ ਨਿਭਾਉਂਦੇ ਹਨ। ਮੈਂ ਇੱਕ ਗੱਲ ਇੱਥੇ ਚਮਨ ਲਾਲ ਜੀ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਜਿੱਥੇ ਤੁਸੀਂ ਅੱਜ ਤੱਕ ਸਮਾਜਿਕ ਸੇਵਾ ਕੀਤੀ ਹੈ, ਧਾਰਮਿਕ ਸੇਵਾ ਕੀਤੀ ਹੈ, ਤੁਸੀਂ ਮਹਿਕਮੇ ਤੋਂ ਜ਼ਰੂਰ ਰਿਟਾਇਰ ਹੋ, ਪਰ ਮੇਰੀ ਇੱਕ ਤੁਹਾਨੂੰ ਬੇਨਤੀ ਹੈ, ਤੁਹਾਡਾ ਸਾਰੇ ਤੁਹਾਡੇ ਸਾਥੀ ਇੱਥੇ ਖੜੇ ਹਨ, ਤੁਸੀਂ ਹੁਣ ਤੱਕ ਤਾਂ ਮਹਿਕਮੇ ਦੀ ਸੇਵਾ ਕੀਤੀ, ਪਰ ਅੱਜ ਤੋਂ ਬਾਅਦ ਮੈਂ ਤੁਹਾਡੇ ਸਾਥੀਆਂ ਤੋਂ ਆਗਿਆ ਲੈ ਕੇ ਗੱਲ ਜ਼ਰੂਰ ਕਵਾਂਗਾ ਕਿ ਤੁਸੀਂ ਹੁਣ ਪੂਰਨ ਤੌਰ ਤੇ ਇਸ ਸ਼ਹਿਰ ਦੀ ਸੇਵਾ ਤੇ ਲੱਗ ਜਾਓ। ਆਉਣ ਵਾਲਾ ਸਮਾਂ ਤੁਸੀਂ ਸ਼ਹਿਰ ਦੀ ਨੁਮਾਇੰਦਗੀ ਕਰੋ ਔਰ ਸ਼ਹਿਰ ਦੀ ਸੇਵਾ ਕਰੋ। ਮੈਂ ਤੁਹਾਨੂੰ ਅੱਜ ਦੇ ਦਿਨ ਤੇ ਆਪਣੇ ਪਰਿਵਾਰ ਵੱਲੋਂ, ਆਪਣੇ ਸਾਥੀਆਂ ਵੱਲੋਂ ਇਸ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਤੁਹਾਡੇ ਨਾਲ ਹਮੇਸ਼ਾ ਜਿਵੇਂ ਪਹਿਲਾਂ ਖੜਦੇ ਆਏ ਹਾਂ, ਅੱਗੇ ਨੂੰ ਵੀ ਖੜਾਂਗੇ ਔਰ ਸਦਾ ਖੜਾਂਗੇ। ਧੰਨਵਾਦ।
ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਸਮੁੱਚੀ ਟੀਮ, ਜੋ ਕਿ ਸਾਡੇ ਪ੍ਰਧਾਨ ਜੀ ਚਮਨ ਲਾਲ ਜੀ, ਉਹਨਾਂ ਦਾ ਮਾਣ ਸਨਮਾਨ ਸਾਰੀ ਸਮੁੱਚੀ ਟੀਮ ਨੇ ਕਰਨਾ। ਭਾਰਤੀ ਵਾਲਮੀਕੀ ਧਰਮ ਸਮਾਜ ਦੀ।
ਕਰਾਂ ਪਬਲਿਕ ਸੇਵਾ ਗੁੱਡ ਰੱਖ ਵੇਵ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ। ਉਹ ਫੁੱਲ ਭਰ ਕੇ ਸਵਾਰੀ ਰਾਹੇ ਪਾ ਲੈਨੇ ਆਂ, ਢਾਬਿਆਂ ਤੇ ਬਹਿ ਕੇ ਖਾਣਾ ਖਾ ਲੈਨੇ ਆਂ। ਪਹਿਲਾਂ ਮਾਰੀਦਾ ਆਰਡਰ, ਸਾਫ਼ ਕਰੋ ਮੇਜ਼ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ। ਉਹ ਚੰਡੀਗੜ੍ਹ ਤੋਂ ਅੰਬਰਸਰ ਗੇੜਾ ਲਾਈਦਾ, ਨਗਰੀ ਗੁਰਾਂ ਦੀ ਨਾਲ ਫੇਰਾ ਪਾਈਦਾ, ਜਾ ਕੇ ਸਜਦਾ ਕਰੀਦਾ ਏ ਗੁਰਾਂ ਦੀ ਸੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ। ਹੋ ਇੱਕੋ ਹੈ ਸੰਗਤ ਪੁਰੀ ਮੰਗ ਮੰਗਦਾ ਰਹੇ, ਬੱਸ ਦਾ ਸਟਾਫ ਇਹੋ ਸੁੱਖ ਮੰਗਦਾ। ਰੱਬਾ ਭੁੱਲੀਂ ਨਾ ਇਹਨਾਂ ਦੇ ਦੁੱਖਾਂ ਵਾਲੇ ਪੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ, ਨਾਲ ਸ਼ੌਂਕ ਦੇ ਚਲਾਉਂਦਾ ਬੱਸ ਰੋਡਵੇਜ ਨੂੰ। ਅਸੀਂ ਫੇਰ ਦੁਬਾਰੇ ਚਮਨ ਲਾਲ ਜੀ ਨੂੰ ਮੁਬਾਰਕਬਾਦ ਦਿੰਦੇ ਹਾਂ।